ਸੰਧਿਆ ਵੇਲੇ ਦੇ ਸਮੇਂ ਸੁਭਾਗ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਵੱਡੇ ਭਾਗ ਨੇ ਜੋ ਗੁਰੂ ਹਜ਼ੂਰੀ ਵਿੱਚ ਬੈਠ ਕਰਕੇ ਇਹਨਾਂ ਘੜੀਆਂ ਨੂੰ ਆਪਾਂ ਬਿਤਾ ਰਹੇ ਹਾਂ। ਅੰਮ੍ਰਿਤ ਵੇਲੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਪਾਵਨ ਮੁਖਾਰਬਿੰਦ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 733 ਔਰ 34 ਅੰਗ ਦੇ ਉੱਤੇ ਬਚਨ ਬਖਸ਼ਿਸ਼ ਕੀਤੇ ਸਨ, ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਵਿੱਤਰ ਸ਼ਬਦ ਦੇ ਅੰਦਰ ਨਾਮ ਰੂਪੀ ਧਨ ਦੀ ਗੱਲ ਕੀਤੀ ਹੈ ਔਰ ਇਸ ਗੱਲ ਨੂੰ ਸਮਝਣਾ ਉਨਾ ਹੀ ਜ਼ਰੂਰੀ ਹੈ ਜਿਵੇਂ ਹਰ ਇੱਕ ਮਨੁੱਖ ਲਈ ਸਵਾਸ ਜ਼ਰੂਰੀ ਨੇ, ਪਿਆਸੇ ਮਨੁੱਖ ਲਈ ਪਾਣੀ ਜ਼ਰੂਰੀ ਹੈ, ਭੁੱਖੇ ਮਨੁੱਖ ਲਈ ਅਨਾਜ ਭੋਜਨ ਜ਼ਰੂਰੀ ਹੈ। ਇਸ ਹਰ ਧਨ ਬਾਰੇ ਜਾਣਨਾ ਹੀ ਇੱਕ ਜਗਿਆਸੂ ਲਈ ਉਨਾ ਜ਼ਰੂਰੀ ਬਣ ਜਾਂਦਾ ਹੈ। ਮਨੁੱਖ ਸੰਸਾਰੀ ਧਨ ਦੇ ਲਈ ਕੀ ਕੁਝ ਨਹੀਂ ਕਰਦਾ, ਸੰਸਾਰਕ ਮਾਇਆ ਲਈ ਕਿੱਥੇ ਠੇਡੇ ਨਹੀਂ ਖਾਂਦਾ, ਕਿੱਥੇ ਧੱਕੇ ਨਹੀਂ ਖਾਂਦਾ। ਅੰਮ੍ਰਿਤ ਵੇਲੇ ਤੋਂ ਲੈ ਕੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਹੀ ਚਿੰਤਾ ਦੇ ਵਿੱਚ ਰਹਿੰਦਾ ਵੀ ਧਨ ਕਿਵੇਂ ਕਮਾਇਆ ਜਾਏ, ਧਨ ਕਮਾਇਆ ਹੋਇਆ ਸਾਂਭਿਆ ਕਿੱਦਾਂ ਜਾਏ, ਦਿੱਤਾ ਹੋਇਆ ਧਨ ਲਿਆ ਕਿੱਦਾਂ ਜਾਏ। ਕਿੰਨੀਆਂ ਫਿਕਰਾਂ ਔਰ ਕਿੰਨੀਆਂ ਚਿੰਤਾਵਾਂ ਦੇ ਵਿੱਚ ਮਨੁੱਖ ਜਿਹੜਾ ਸੰਸਾਰੀ ਧਨ ਹੈ ਨਾ, ਉਹਨੂੰ ਬਚਾਉਣ ਦਾ ਯਤਨ ਕਰਦਾ। ਸਤਿਗੁਰ ਕਹਿੰਦੇ ਸੰਸਾਰੀ ਧਨ ਤਾਂ ਜਿਹੜਾ ਹੈ ਨਾ, ਉਹ ਇੱਥੇ ਹੀ ਰਹਿ ਜਾਣਾ। ਜਿਹੜੇ ਧਨ ਦੀ ਤੈਨੂੰ ਮੈਂ ਗੱਲ ਦੱਸਣ ਜਾ ਰਿਹਾ, ਉਹ ਹਰ ਧਨ ਹੈ, ਉਹ ਪ੍ਰਮਾਤਮਾ ਦੇ ਨਾਮ ਰੂਪੀ ਧਨ ਦੀ ਗੱਲ ਹੈ। ਸਤਿਗੁਰ ਕਹਿੰਦੇ ਹਰ ਧਨ ਸੰਚੀਐ ਭਾਈ। ਸੰਚੀਐ ਤੋਂ ਭਾਵ ਇਕੱਤਰ ਕਰਨਾ, ਇਕੱਠਾ ਕਰਨਾ। ਗੁਰੂ ਸਾਹਿਬ ਆਵਾਜ਼ ਦੇਖੋ ਕਿੱਦਾਂ ਮਾਰ ਰਹੇ ਨੇ ਭਾਈ। ਗੁਰੂ ਆਪਣੇ ਸਿੱਖ ਨੂੰ ਭਰਾ ਕਰਕੇ ਆਵਾਜ਼ ਮਾਰ ਰਿਹਾ, ਭਾਈ ਦਾ ਅਰਥ ਭਰਾ ਹੀ ਹੁੰਦਾ। ਸਤਿਗੁਰ ਕਹਿੰਦੇ ਐ ਮੇਰੇ ਭਰਾ, ਤੂੰ ਭਰਾ ਬਣ ਕੇ ਮੇਰੀ ਗੱਲ ਸੁਣ, ਮੈਂ ਤੈਨੂੰ ਪਤੇ ਦੀ ਗੱਲ ਦੱਸਦਾ ਕਿ ਹਰ ਧਨ ਸੰਚੀਐ, ਪ੍ਰਮਾਤਮਾ ਦਾ ਨਾਮ ਰੂਪੀ ਧਨ ਨੂੰ ਇਕੱਤਰ ਕਰ। ਜੇ ਹਲਤ ਪਲਤ ਹਰ ਹੋਏ ਸਖਾਈ, ਜਿਹੜਾ ਲੋਕ ਦੇ ਵਿੱਚ ਵੀ ਔਰ ਪਰਲੋਕ ਦੇ ਵਿੱਚ ਵੀ ਤੇਰਾ ਸਹਾਈ ਹੋਏਗਾ, ਉਸ ਧਨ ਨੂੰ ਇਕੱਤਰ ਕਰਨ ਦੀ ਕੋਸ਼ਿਸ਼ ਕਰ, ਕਿਉਂਕਿ ਉਹ ਧਨ ਤਾਂ ਅਜਿਹਾ ਹੈ ਜਿੱਥੇ ਹਰ ਆਰਾਧੀਐ ਤਿੱਥੈ ਹਰ ਨਿਤ ਸਹਾਈ। ਜੇਕਰ ਤੂੰ ਉਸ ਧਨ ਨੂੰ ਇਕੱਠਾ ਕਰੇਗਾ, ਫਿਰ ਜਿੱਥੇ ਵੀ ਪੁਕਾਰੇਗਾ, ਜਿੱਥੇ ਵੀ ਆਵਾਜ਼ ਮਾਰੇਗਾ ਨਾ ਪ੍ਰਮਾਤਮਾ ਨੂੰ, ਫਿਰ ਉੱਥੇ ਆਣ ਕੇ ਤੇਰੇ ਨਾਲ ਖਲੋ ਜਾਏਗਾ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਬਿਧ ਲਿਆ ਨਾ ਜਾਈ। ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਧਨ ਜਿਹੜਾ ਹੈ ਤੇਰੇ ਹਿਰਦੇ ਅੰਦਰ ਵਸ ਸਕਦਾ ਹੈ, ਹੋਰ ਕੋਈ ਢੰਗ ਨਹੀਂ। ਕਿਸੇ ਦੇਹਧਾਰੀ ਕੋਲ ਚਲ ਜਾ, ਕਿਸੇ ਵੀ ਬਾਬੇ ਕੋਲ ਚਲ ਜਾ, ਕਿਸੇ ਵੀ ਮੜ੍ਹੀ ਮਸਾਣ ਕੋਲ ਚਲ ਜਾ, ਸਤਿਗੁਰ ਕਹਿੰਦੇ ਨਹੀਂ।
ਕਿਸੇ ਕੋਲ ਹੈ? ਗੁਰੂ ਸਾਹਿਬ ਦੀ ਬਾਣੀ ਕਹਿੰਦੀ ਕਿਤੇ ਨਹੀਂ ਹੈ। ਜੇਕਰ ਇਹ ਹਰ ਧਨ ਹੈ ਤੇ ਗੁਰੂ ਕੋਲ ਹੈ, ਹੋਰ ਕਿਤੇ ਨਹੀਂ ਹੈ। ਔਰ ਗੁਰੂ ਕੌਣ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਤੋਂ ਉਪਰੰਤ ਹੋਰ ਕੋਈ ਗੁਰੂ ਨਹੀਂ ਧਰਤੀ ਦੇ ਉੱਤੇ। ਹਾਂ, ਇਹਦੀ ਰੌਸ਼ਨੀ ਦੇ ਵਿੱਚ ਪਰਮਾਤਮਾ ਨੂੰ ਕੋਈ ਮਨੁੱਖ ਪ੍ਰਾਪਤ ਕਰ ਲਏ ਤੇ ਪਰਮਾਤਮਾ ਦਾ ਫਿਰ ਸਭ ਤੋਂ ਵੱਡਾ ਗੁਰੂ ਹੈ ਨਾ। ਵੈਸੇ ਤਾਂ ਗੁਰੂ ਤੇ ਪਰਮਾਤਮਾ ਦੇ ਵਿੱਚ ਕੋਈ ਅੰਤਰ ਹੀ ਨਹੀਂ। ਗੁਰਬਾਣੀ ਕਹਿੰਦੀ ਹੈ ਕੋਈ ਭੇਦ ਨਹੀਂ, ਕੋਈ ਅੰਤਰ ਹੈ ਹੀ ਨਹੀਂ। ਪਰਮਾਤਮਾ ਨਿਰਗੁਣ ਸਰੂਪ ਹੈ ਤੇ ਗੁਰੂ ਜਿਹੜਾ ਉਹ ਸਰਗੁਣ ਸਰੂਪ ਹੈ। ਸਰਗੁਣ ਤੋਂ ਭਾਵ ਜਿਹੜਾ ਅੱਖਾਂ ਨਾਲ ਦੇਖਿਆ ਜਾ ਸਕਦਾ ਹੈ, ਨਿਰਗੁਣ ਤੋਂ ਭਾਵ ਜਿਹੜਾ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ, ਜਿਹਦਾ ਕੋਈ ਆਕਾਰ ਨਹੀਂ, ਕੋਈ ਰੂਪ ਨਹੀਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ। ਜਾਂ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਪੜ੍ਹਦੇ ਹੋ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਨਾ ਉਹਦਾ ਕੋਈ ਰੂਪ ਹੈ, ਨਾ ਕੋਈ ਉਹਦਾ ਰੰਗ ਹੈ, ਕੁਝ ਨਹੀਂ ਹੈ, ਕੇਵਲ ਨਿਰਾ ਆਕਾਰ ਹੈ, ਉਹਦਾ ਕੋਈ ਆਕਾਰ ਨਹੀਂ, ਕੋਈ ਸਰੂਪ ਨਹੀਂ। ਉਹਦੀ ਹਸਤੀ ਜਿਹੜੀ ਹੈ ਆਕਾਰ ਤੋਂ ਪਰੇ ਦੀ ਹੈ, ਉਹਨੂੰ ਅੱਖਾਂ ਨਾਲ, ਇਹਨਾਂ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ ਜੋ ਸਾਡੇ ਕੋਲ ਸੰਸਾਰੀ ਅੱਖਾਂ ਨੇ। ਹਾਂ, ਗੁਰੂ ਸਾਹਿਬ ਕਹਿੰਦੇ ਉਹ ਅੱਖਾਂ ਜਿਹੜੀਆਂ ਵੱਖਰੀਆਂ ਨੇ, ਜਿਨ੍ਹਾਂ ਨਾਲ ਪਰਮਾਤਮਾ ਨੂੰ ਦੇਖਿਆ ਜਾ ਸਕਦਾ, ਉਹ ਕਿਹੜੀਆਂ ਅੱਖਾਂ ਨੇ? ਸੁਰਤ ਦੀਆਂ। ਜਿੱਥੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਪੁਜੀ ਸਾਹਿਬ ਦੀ ਬਾਣੀ ਅੰਦਰ ਕਹਿੰਦੇ ਨੇ ਨਾ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਉਹ ਜਿਹੜੀਆਂ ਸੁਰਤ ਦੀਆਂ ਅੱਖਾਂ ਨੇ ਨਾ, ਉਹਨਾਂ ਅੱਖਾਂ ਨਾਲ ਪਰਮਾਤਮਾ ਨੂੰ ਦੇਖਿਆ ਜਾ ਸਕਦਾ ਹੈ। ਖੈਰ, ਵਿਸ਼ੇ ਵੱਲ ਵਾਪਸ ਆਈਏ। ਸਤਿਗੁਰ ਕਹਿੰਦੇ ਇਹ ਪਰਮਾਤਮਾ ਰੂਪੀ ਧਨ ਜਿਹੜਾ ਹੈ ਨਾ, ਗੁਰੂ ਦੀ ਕਿਰਪਾ ਨਾਲ ਆਪ ਮਨ ਵਿੱਚ ਵਸ ਸਕਦਾ ਹੈ, ਹੋਰ ਕੋਈ ਢੰਗ ਨਹੀਂ ਜਿਸ ਨਾਲ ਇਹ ਲਿਆ ਜਾ ਸਕਦਾ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛੀਏ ਵੀ ਸੱਚੇ ਪਾਤਸ਼ਾਹ ਫਿਰ ਕੀ ਕਰਨਾ ਪਏਗਾ? ਸਤਿਗੁਰ ਕਹਿੰਦੇ ਸਤ ਸੰਗਤੀ ਸੰਗ ਹਰ ਧਨ ਖੱਟੀਐ। ਗੁਰੂ ਦੀ ਸੰਗਤ ਵਿੱਚ ਆ ਕੇ, ਗੁਰੂ ਦੀ ਸੰਗਤ ਵਿੱਚ ਆ ਕੇ ਪ੍ਰਮਾਤਮਾ ਦਾ ਨਾਮ ਰੂਪੀ ਧਨ ਜਿਹੜਾ ਹੈ ਉਹਨੂੰ ਖੱਟ। ਹੋਰ ਥੈਂ, ਹੋਰ ਕਿਤੇ ਵੀ ਥਾਂ ਦੇ ਉੱਤੇ, ਹੋਰ ਤੋਂ ਉਪਾਏ, ਹੋਰ ਕਿਸੇ ਵੀ ਢੰਗ ਦੇ ਨਾਲ, ਉਪਾਅ ਦੇ ਨਾਲ ਹਰ ਧਨ ਕਿਤੇ ਨਾ ਪਾਈ। ਹੋਰ ਕੋਈ ਢੰਗ ਨਹੀਂ ਵੀ ਕਿਸੇ ਢੰਗ ਨਾਲ ਤੂੰ ਇਹ ਧਨ ਨੂੰ ਪ੍ਰਾਪਤ ਕਰ ਲਏਗਾ। ਗੁਰੂ ਦੀ ਸੰਗਤ ਵਿੱਚ ਆ। ਹਰ ਰਤਨੇ ਕਾ ਵਪਾਰੀਆ, ਹਰ ਰਤਨ ਧਨ ਬਿਹਾਜੈ। ਬੜੀ ਕਮਾਲ ਦੀ ਗੱਲ ਹੈ। ਸਤਿਗੁਰ ਕਹਿੰਦੇ ਬਿਜ਼ਨਸਮੈਨ ਸੰਸਾਰ ਦੇ ਅੰਦਰ ਬਹੁਤ ਨੇ, ਵਪਾਰੀ ਬਹੁਤ ਨੇ, ਕਈ ਕਿਸਮ ਦੇ ਵਪਾਰੀ ਨੇ, ਪਰ ਜਿਹੜਾ ਪ੍ਰਮਾਤਮਾ ਦਾ ਨਾਮ ਰੂਪੀ ਧਨ ਦਾ ਵਪਾਰ ਕਰਦਾ ਹੈ ਨਾ, ਉਹ ਬਿਰਲੇ ਨੇ। ਤੇ ਉਹ ਕਰਦੇ ਵੀ ਕੀ ਨੇ? ਹਰ ਰਤਨੇ ਕਾ ਵਪਾਰੀਆ, ਜਿਹੜਾ ਹਰੀ ਨਾਮ ਰੂਪੀ ਰਤਨ ਦਾ ਵਪਾਰੀ ਹੈ, ਹਰ ਰਤਨ ਧਨ ਬਿਹਾਜੇ, ਉਹ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਜਿਹੜਾ ਉਹਨੂੰ ਇਕੱਠਾ ਕਰਦੇ ਨੇ। ਕੱਚੈ ਕੇ ਵਪਾਰੀਐ ਵਾਕ ਹਰ ਧਨ ਲਿਆ ਨਾ ਜਾਏ। ਸਤਿਗੁਰ ਕਹਿੰਦੇ ਜਿਹੜੇ ਹੈ ਹੀ ਵਪਾਰੀ ਕੱਚ ਦੇ, ਹੈ ਹੀ ਕੱਚ ਦੇ ਵਪਾਰੀ, ਜਿਹੜੇ ਰਤਨਾਂ ਦੇ ਹੀਰਿਆਂ ਦੇ ਵਪਾਰੀ ਨਹੀਂ, ਹੈ ਹੀ ਵਪਾਰੀ ਕੱਚ ਦੇ। ਗੁਰੂ ਸਾਹਿਬ ਕਹਿੰਦੇ ਉਹਨਾਂ ਨੇ ਫਿਰ ਹਰੀ ਧਨ ਕਿੱਥੋਂ ਪ੍ਰਾਪਤ ਕਰਨਾ? ਹਰ ਰਤਨ, ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ। ਬੜੇ ਕਮਾਲ ਦੇ ਬਚਨ ਨੇ। ਸਤਿਗੁਰ ਕਹਿੰਦੇ ਇਹ ਜਿਹੜਾ ਪਰਮਾਤਮਾ ਦਾ ਨਾਮ ਰੂਪੀ ਧਨ ਹੈ ਨਾ, ਇਹ ਰਤਨ ਹੈ, ਇਹ ਜਵੇਹਰ ਹੈ, ਮਾਣਕ ਹੈ। ਸਤਿਗੁਰ ਤੋਂ ਕਹਿਣ ਤੋਂ ਭਾਵ ਬੜਾ ਕੀਮਤੀ ਹੈ। ਅੰਮ੍ਰਿਤ ਵੇਲੇ ਵਤੈ, ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੈ ਨਾ, ਹਰ ਭਗਤੀ ਹਰੀ ਦੇ ਭਗਤਾਂ ਨੇ ਹਰ ਲਿਵ ਲਾਈ, ਪਰਮਾਤਮਾ ਦੇ ਨਾਲ, ਹਰੀ ਦੇ ਨਾਲ ਲਿਵ ਲਾਈ ਤੇ ਇਹ ਧਨ ਨੂੰ ਪ੍ਰਾਪਤ ਕਰਦੇ ਨੇ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ। ਦੇਖੋ ਕਿੱਡੀ ਕਮਾਲ ਦੀ ਗੱਲ। ਸਤਿਗੁਰੂ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਰੂਪੀ ਧਨ ਹੈ ਨਾ, ਉਹ ਅੰਮ੍ਰਿਤ ਵੇਲੇ ਬੀਜਿਆ ਜਾਂਦਾ। ਜਿਵੇਂ ਕਣਕ ਹੈ ਜਾਂ ਝੋਨਾ ਸਾਹਮਣੇ ਲੱਗਾ ਹੋਇਆ, ਖੇਤਾਂ ਦੇ ਅੰਦਰ ਫਸਲ ਹੁੰਦੀ ਹੈ ਨਾ, ਉਹ ਫਸਲ ਦੀ ਇੱਕ ਵੱਤ ਹੁੰਦੀ ਹੈ, ਇੱਕ ਸਮਾਂ ਹੁੰਦਾ। ਜਦੋਂ ਉਸ ਸਮੇਂ ਦੇ ਉੱਤੇ, ਸਹੀ ਸਮੇਂ ਦੇ ਉੱਤੇ, ਸਹੀ ਵੱਤ ਦੇ ਉੱਤੇ ਤੁਸੀਂ ਕਿਸੇ ਬੀਜ ਨੂੰ ਬੀਜੋਗੇ, ਉਹ ਫਲੇਗਾ ਵੀ ਤੇ ਫੁੱਲੇਗਾ ਤੇ ਅਗਾਂਹ ਤੁਹਾਨੂੰ ਉਸ ਫਲ ਫਲ ਕੇ ਹੋ ਕੇ ਤੁਹਾਨੂੰ ਉਹ ਧਨ ਦੇ ਨਾਲ ਵੀ ਜਿਹੜਾ ਹੈ ਭਰਪੂਰ ਕਰੇਗਾ ਜਾਂ ਅਨਾਜ ਦੇ ਨਾਲ ਭਰਪੂਰ ਕਰੇਗਾ। ਗੁਰੂ ਸਾਹਿਬ ਇਹੀ ਬਚਨ ਕਰ ਰਹੇ ਨੇ, ਹਰ ਧਨ ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ। ਜਿਹੜੇ ਗੁਰਸਿੱਖ, ਜਿਹੜੇ ਗੁਰੂ ਪਿਆਰੇ ਅੰਮ੍ਰਿਤ ਵੇਲੇ ਪਰਮਾਤਮਾ ਦੇ ਇਸ ਨਾਮ ਧਨ ਨੂੰ ਬੀਜਦੇ ਨੇ, ਭਾਵ ਪਰਮਾਤਮਾ ਦੀ ਬੰਦਗੀ ਕਰਦੇ ਨੇ, ਗੁਰੂ ਦੀ ਬਾਣੀ ਪੜ੍ਹਦੇ ਨੇ, ਭਗਤ ਖਾਏ ਖਰਚ ਰਹੈ ਨਿਖੁੱਟੈ ਨਹੀਂ। ਇੱਕ ਵਾਰੀ ਬੀਜ ਲਿਆ ਅੰਮ੍ਰਿਤ ਵੇਲੇ ਉੱਠ ਕੇ, ਫਿਰ ਸਾਰਾ ਦਿਨ ਜਿੰਨਾ ਮਰਜ਼ੀ ਖਰਚੀ ਜਾਣ ਪਰਮਾਤਮਾ ਦੇ ਨਾਮ ਧਨ ਨੂੰ, ਉਹ ਮੁੱਕਦਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਹਲਤ ਪਲਤ ਹਰ ਧੰਨੈ ਕੀ ਭਗਤਾਂ ਕੋ ਮਿਲੀ ਵਡਿਆਈ। ਇਸ ਲੋਕ ਦੇ ਅੰਦਰ ਵੀ ਤੇ ਪਰਲੋਕ ਦੇ ਅੰਦਰ ਵੀ ਪਰਮਾਤਮਾ ਦੇ ਭਗਤਾਂ ਨੂੰ ਜਿਹੜੀ ਉਹ ਵਡਿਆਈ ਮਿਲਦੀ ਹੈ। ਸੰਸਾਰ ਵੀ ਉਹਨਾਂ ਦੇ ਭਗਤਾਂ ਦੀ ਸ਼ੋਭਾ ਕਰਦਾ ਹੈ ਤੇ ਜਦੋਂ ਉਹ ਭਗਤ ਦਰਗਾਹ ਦੇ ਵਿੱਚ ਵੀ ਜਾਂਦੇ ਨੇ ਤੇ ਗੁਰੂ ਸਾਹਿਬ ਕਹਿੰਦੇ ਉੱਥੇ ਵੀ ਉਹਨੂੰ ਇਹੀ ਗੱਲ ਕਹਿੰਦੇ ਨੇ, ਆਓ ਬੈਠ ਆਦਰ ਸਭ ਦੇਉ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ। ਉੱਥੇ ਵੀ ਉਹਨਾਂ ਨੂੰ ਇਹੀ ਗੱਲ ਕਹੀ ਜਾਂਦੀ ਵੀ ਆਓ ਬੜੇ ਪਿਆਰ ਆਦਰ ਸਤਿਕਾਰ ਦੇ ਨਾਲ ਇੱਥੇ ਬੈਠੋ। ਕਿਉਂ? ਕਿਉਂਕਿ ਤੁਸੀਂ ਪਰਮਾਤਮਾ ਦੇ ਨਾਮ ਧਨ ਨੂੰ ਇਕੱਠਾ ਕੀਤਾ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦਾ ਜਿਹੜਾ ਧਨ ਹੈ ਨਿਰਭਉ ਹੈ, ਭਾਵ ਉਹਨੂੰ ਕਿਸੇ ਦਾ ਡਰ ਨਹੀਂ, ਸਦਾ ਸਦਾ ਅਸਥਿਰ ਹੈ ਸਾਚਾ। ਤੇ ਉਹ ਅਸਥਿਰ ਹੈ ਭਾਵ ਕਦੇ ਵੀ ਨਹੀਂ ਜਾਣ ਵਾਲਾ। ਮਨੁੱਖ ਦੇ ਸਵਾਸ ਖਤਮ ਹੋ ਸਕਦੇ ਨੇ, ਪਰ ਪਰਮਾਤਮਾ ਦਾ ਨਾਮ ਜਿਹੜਾ ਨਾ ਜੁਗੋ ਜੁਗ ਅਟਲ ਹੈ। ਜਿਵੇਂ ਪਰਮਾਤਮਾ ਜੁਗੋ ਜੁਗ ਅਟਲ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਕਹਿੰਦੇ ਜੁਗੋ ਜੁਗ ਅਟਲ, ਇਵੇਂ ਪਰਮਾਤਮਾ ਦਾ ਨਾਮ ਵੀ ਜਿਹੜਾ ਹੈ ਉਹ ਜੁਗਾਂ ਜੁਗਾਂ ਤੱਕ ਰਹੇਗਾ ਸਾਚਾ। ਇਹ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ ਕਿਸੇ ਕਾ ਗਵਾਇਆ ਨਾ ਜਾਏ। ਦੇਖੋ ਚਾਰ ਲਫ਼ਜ਼ ਆਏ ਨੇ, ਅਗਨੀ ਭਾਵ ਅੱਗ, ਤਸਕਰੈ ਭਾਵ ਚੋਰ, ਪਾਣੀਐ ਭਾਵ ਪਾਣੀ, ਜਮਦੂਤੈ ਭਾਵ ਕਿ ਮੌਤ। ਜਿਵੇਂ ਸੰਸਾਰੀ ਧਨ ਨੂੰ, ਕਾਗਜ਼ ਦੇ ਧਨ ਹੈ ਨਾ ਸੰਸਾਰੀ, ਗੁਰੂ ਸਾਹਿਬ ਕਹਿੰਦੇ ਇਸ ਧਨ ਨੂੰ ਅੱਗ ਵੀ ਜਾਲ ਸਕਦੀ ਹੈ, ਤਸਕਰੇ ਚੋਰ ਵੀ ਲੁੱਟ ਸਕਦਾ ਹੈ, ਪਾਣੀ ਦੇ ਵਿੱਚ ਸੁੱਟੋਗੇ ਗਲ ਜਾਏਗਾ ਧਨ, ਜਮਦੂਤੈ ਜਦੋਂ ਮੌਤ ਆਉਂਦੀ ਹੈ ਵੀ ਧਨ ਜਿਹੜਾ ਉਹ ਨਾਲ ਨਹੀਂ ਰਹਿੰਦਾ, ਮਨੁੱਖ ਦੇ ਸਹਾਈ ਨਹੀਂ ਨਾ ਹੁੰਦਾ। ਗੁਰੂ ਸਾਹਿਬ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਰੂਪੀ ਧਨ ਹੈ, ਨਾ ਤਾਂ ਇਹਨੂੰ ਅੱਗ ਜਲਾ ਸਕਦੀ ਹੈ, ਨਾ ਕੋਈ ਚੋਰ ਇਹਨੂੰ ਚੋਰੀ ਕਰ ਸਕਦਾ ਹੈ, ਨਾ ਕੋਈ ਪਾਣੀ ਇਹਨੂੰ ਗਾਲ ਸਕਦਾ ਹੈ, ਤੇ ਨਾ ਹੀ ਮੌਤ ਜਿਹੜੀ ਹੈ ਇਹਨੂੰ ਤਬਾਹ ਕਰ ਸਕਦੀ ਹੈ, ਕਿਉਂਕਿ ਇਹ ਤਾਂ ਜਨਮ ਤੋਂ ਮਰਨ ਤੋਂ ਬਾਅਦ ਵੀ ਮਨੁੱਖ ਦੇ ਨਾਲ ਜਾਂਦਾ ਹੈ। ਕਿਸੇ ਕਾ ਗਵਾਇਆ ਨਾ ਜਾਏ। ਗੁਰੂ ਸਾਹਿਬ ਕਹਿੰਦੇ ਇਹਨਾਂ ਚਾਰਾਂ ਦੇ ਵਿੱਚੋਂ ਕਿਸੇ ਦਾ ਗਵਾਇਆ ਇਹ ਧਨ ਜਿਹੜਾ ਨਾ ਇਹ ਜਾਂਦਾ ਨਹੀਂ। ਹਰ ਧਨ ਕੋ ਉਚੱਕਾ ਨੇੜ ਨਾ ਆਵੇ। ਉਚੱਕੇ ਤੋਂ ਭਾਵ ਫਿਰ ਚੋਰ ਠੱਗ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦੇ ਨਾਮ ਰੂਪੀ ਧਨ ਦੇ ਕੋਲ ਉਚੱਕਾ ਚੋਰ ਨਹੀਂ ਆਉਂਦਾ। ਜਮ ਜਗਾਤੀ ਡੰਡ ਨਾ ਲਗਾਈ।
ਜਮ ਜਗਾਤੀ ਤੋਂ ਭਾਵ ਜਗਾਤ ਪੁਰਾਣੇ ਸਮੇਂ ਦੇ ਅੰਦਰ ਸਾਧ ਸੰਗਤ ਲੱਗਿਆ ਕਰਦਾ ਸੀ। ਅਕਬਰ ਦੇ ਸਮੇਂ ਦੇ ਅੰਦਰ ਜਗਾਤ ਵੀ ਦੇਣਾ ਪੈਂਦਾ ਸੀ, ਕਿਉਂਕਿ ਅਕਬਰ ਮੁਸਲਮਾਨ ਰਾਜਾ ਸੀ ਤੇ ਹਿੰਦੂ ਵੀਰਾਂ ਨੂੰ ਆਪਣੇ ਧਾਰਮਿਕ ਮੰਦਰਾਂ ਦੇ ਦਰਸ਼ਨ ਕਰਨ ਜਾਣ ਦੇ ਲਈ ਵੀ ਰਾਹ ਦੇ ਵਿੱਚ ਜਗਾਤ ਦੇਣਾ ਪੈਂਦਾ ਸੀ, ਭਾਵ ਟੈਕਸ ਦੇਣਾ ਪੈਂਦਾ ਸੀ। ਅੱਜ ਜਦੋਂ ਅਸੀਂ ਹਾਈਵੇ ਦੇ ਉੱਤੇ ਜਾਂਦੇ ਹਾਂ ਤਾਂ ਟੋਲ ਪਲਾਜ਼ੇ ਲੱਗੇ ਦੇ ਨਾ ਟੈਕਸ ਦੇਣ ਦੇ, ਇਵੇਂ ਟੈਕਸ ਦੇਣਾ ਪੈਂਦਾ ਸੀ। ਗੁਰੂ ਸਾਹਿਬ ਕਹਿੰਦੇ ਇਹ ਧਨ ਤਾਂ ਇਹੋ ਜਿਹਾ ਹੈ, ਇਹਨੂੰ ਤਾਂ ਟੈਕਸ ਵੀ ਨਹੀਂ ਲੱਗਦਾ। ਜਮ ਜਗਾਤੀ ਡੰਡ ਨਾ ਲਗਾਈ, ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ। ਸਾਕਤ ਤੋਂ ਭਾਵ ਜਿਹੜਾ ਰੱਬ ਤੋਂ ਟੁੱਟਾ ਹੋਇਆ ਮਨੁੱਖ ਹੈ, ਗੁਰੂ ਸਾਹਿਬ ਕਹਿੰਦੇ ਉਸ ਮਨੁੱਖ ਨੇ ਪਾਪ ਕਰਕੇ ਜਿਹੜਾ ਵਿਖਿਆ ਧਨ ਸੰਚਿਆ, ਭਾਵ ਕੱਚਾ ਧਨ ਜਿਹੜਾ ਇਕੱਤਰ ਕਰ ਲਿਆ, ਤਿਨਾ ਇੱਕ ਵਿਖ ਨਾਲ ਨਾ ਜਾਈ। ਗੁਰੂ ਸਾਹਿਬ ਕਹਿੰਦੇ ਇੱਕ ਪੈਸਾ ਵੀ ਉਹਨਾਂ ਦੇ ਨਾਲ ਨਹੀਂ ਜਾਣਾ। ਹਲਤੇ ਵਿੱਚ ਸਾਕਤ ਦੁਹੇਲੇ ਪਏ, ਹੱਥੋਂ ਛੁੜਕ ਗਿਆ। ਹਲਤਾ ਭਾਵ ਇਹ ਲੋਕ। ਗੁਰੂ ਸਾਹਿਬ ਕਹਿੰਦੇ ਹਲਤੇ ਵਿੱਚ ਸਾਕਤ ਦੁਹੇਲੇ ਪਏ, ਜਿਹੜੇ ਰੱਬ ਤੋਂ ਟੁੱਟੇ ਹੋਏ ਮਨੁੱਖ ਨੇ ਉਹ ਸੰਸਾਰ ਦੇ ਵਿੱਚ ਵੀ ਉਹਨਾਂ ਦੀ ਮਾੜੀ ਦੁਰਦਸ਼ਾ ਹੈ, ਉਹਨਾਂ ਦੀ ਦਸ਼ਾ ਮਾੜੀ ਹੈ। ਹੱਥੋਂ ਛੁੜਕ ਗਿਆ, ਇਹ ਜਨਮ ਦਾ ਜਿਹੜਾ ਸਮਾਂ ਸੀ ਉਹਨਾਂ ਦੇ ਹੱਥੋਂ ਨਿਕਲ ਗਿਆ। ਅੱਗੇ ਪਲਤ, ਅੱਗੇ ਦਰਗਾਹ ਦੇ ਵਿੱਚ ਸਾਕਤ ਹਰ ਦਰਗਾਹ ਢੋਈ ਨਾ ਪਾਈ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਫਿਰ ਉਹਨਾਂ ਨੂੰ ਢੋਈ ਨਹੀਂ ਮਿਲੀ। ਇਸ ਹਰ ਧਨ ਕਾ ਸ਼ਾਹ ਹਰ ਆਪ ਹੈ ਸੰਤੋ। ਹੇ ਗੁਰੂ ਕੇ ਪਿਆਰੇ ਸੰਤੋ, ਗੁਰਸਿੱਖ ਸੱਜਣੋ, ਇਸ ਧਨ ਦਾ ਜਿਹੜਾ ਮਾਲਕ ਹੈ ਨਾ, ਉਹ ਪਰਮਾਤਮਾ ਆਪ ਹੀ ਹੈ। ਜਿਸ ਨੂੰ ਦੇ, ਜਿਸ ਨੂੰ ਉਹ ਬਖਸ਼ਿਸ਼ ਕਰਦਾ ਹੈ। ਸੋ ਹਰ ਧਨ ਲੱਦ ਚਲਾਈ, ਉਹ ਹਰੀ ਦੇ ਧਨ ਜਿਹੜੇ ਹੈ ਨਾ ਆਪਣੇ ਮੋਢਿਆਂ ਦੇ ਉੱਤੇ ਲੱਦ ਕੇ ਚਲਾ ਜਾਂਦਾ ਹੈ। ਇਸ ਹਰ ਧੰਨੇ ਕਾ ਤੋਟਾ ਕਦੇ ਨਾ ਆਵਈ। ਗੁਰੂ ਸਾਹਿਬ ਕਹਿੰਦੇ ਇਸ ਰਾਮ ਰੂਪੀ ਧਨ ਦਾ ਜਿਹੜਾ ਤੋਟ ਕਦੇ ਨਹੀਂ ਆਉਂਦੀ। ਜਨ ਨਾਨਕ ਕੋ ਗੁਰ ਸੋਝੀ ਪਾਈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੈਨੂੰ ਇਹ ਗੁਰੂ ਨੇ ਸੋਝੀ ਬਖਸ਼ਿਸ਼ ਕੀਤੀ ਹੈ ਕਿ ਇਹ ਧਨ ਇਕੱਤਰ ਕਰ। ਅੰਮ੍ਰਿਤ ਵੇਲੇ ਮੈਂ ਆਪ ਸੰਗਤ ਨਾਲ ਸਾਂਝ ਪਾਈ ਸੀ ਕਿ ਇਹ ਧਨ ਤਾਂ ਅਜਿਹਾ ਹੈ। ਗੁਰੂ ਸਾਹਿਬ ਕਹਿੰਦੇ ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਤਾਂ ਪਿਓ ਦਾਦਿਆਂ ਪੜਦਾਦਿਆਂ ਦਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਧਨ ਦਿੱਤਾ ਹੈ, ਗੁਰਬਾਣੀ ਰੂਪ ਦੇ ਵਿੱਚ ਪਰਮਾਤਮਾ ਦਾ ਨਾਮ ਦਿੱਤਾ ਹੈ। ਤਾਂ ਮੇਰੇ ਮਨ ਭਇਆ ਨਿਧਾਨਾ, ਤੇਰੇ ਮੇਰੇ ਮਨ ਨੂੰ ਸੰਤੁਸ਼ਟੀ ਇਸ ਧਨ ਦੇ ਨਾਲ ਆਉਂਦੀ ਹੈ। ਤੇ ਅਗਲੀ ਗੱਲ ਬੜੀ ਪਿਆਰੀ ਵੀ ਸਤਿਗੁਰੂ ਕਹਿੰਦੇ ਇਸ ਧਨ ਨੂੰ ਜੇਕਰ ਤੁਸੀਂ ਖਰਚੋਗੇ ਨਾ, ਇਹ ਘਟਦਾ ਨਹੀਂ ਸਗੋਂ ਵੱਧਦਾ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧੋ ਜਾਈ। ਇਹ ਇਹੋ ਜਿਹਾ ਧਨ ਹੈ ਜਿਹੜਾ ਹਮੇਸ਼ਾ ਵੱਧਦਾ ਹੀ ਜਾਂਦਾ ਹੈ। ਅੱਜ ਤੂੰ ਨਾਮ ਜਪਿਆ, ਤੂੰ ਇਹ ਧਨ ਇਕੱਠਾ ਕਰ ਲਿਆ, ਕੱਲ ਨੂੰ ਕਿਸੇ ਦੂਜੇ ਨੂੰ ਕਹੇ, ਕਿਸੇ ਮਿੱਤਰ ਨੂੰ ਕਹੇ, ਸੱਜਣ ਨੂੰ ਕਹੇ, ਭਾਈ ਗੁਰਬਾਣੀ ਪੜ੍ਹ, ਪਰਮਾਤਮਾ ਦਾ ਨਾਮ ਜਪ, ਸਗੋਂ ਇਹ ਇੱਕ ਦੂਜੇ ਦੇ ਨਾਲ ਧਨ ਵਧੇਗਾ, ਕਦੇ ਘਟਦਾ ਨਹੀਂ। ਗੁਰੂ ਸਾਹਿਬ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਆਖੇ, ਇਸ ਹਰ ਧੰਨੇ ਕਾ ਤੋਟਾ ਕਦੇ ਨਾ ਆਵੇ। ਸੰਸਾਰੀ ਮਾਇਆ ਦੀ ਘਾਟ ਹੋ ਸਕਦੀ ਹੈ ਮਨੁੱਖ ਨੂੰ ਕਿਸੇ ਨਾ ਕਿਸੇ ਸਮੇਂ, ਪਰ ਇਸ ਹਰ ਧਨ ਦੀ ਘਾਟ ਕਦੇ ਨਹੀਂ ਹੋ ਸਕਦੀ। ਪਰ ਹਾਂ, ਮਿਲਦਾ ਉਹਨੂੰ ਹੈ ਜਿਹੜਾ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਜਿਹੜਾ ਪਰਮਾਤਮਾ ਦੇ ਨਾਮ ਨੂੰ ਬੀਜਦੇ ਨੇ ਤੇ ਉਹਨੂੰ ਵੱਢਦੇ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ।
ਇਸ ਧਨ ਦੇ ਨਾਲ ਸਾਡੀ ਸਾਂਝ ਬਣ ਜਾਏ, ਗੁਰਬਾਣੀ ਦੇ ਨਾਲ ਸਾਡੀ ਸਾਂਝ ਬਣ ਜਾਏ, ਪਰਿਵਾਰ ਦੇ ਵਿੱਚ ਅਸੀਂ ਇਹਨਾਂ ਗੱਲਾਂ ਨੂੰ ਕਰ ਸਕੀਏ ਵੀ ਭਾਈ ਐ ਪੁੱਤਰ, ਐ ਧੀ, ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਹੋਰ ਸੰਸਾਰੀ ਧਨ ਨਾਲ ਨਹੀਂ ਜਾਣਾ। ਗੁਰੂ ਸਾਹਿਬ ਕਿਰਪਾ ਕਰਨ। ਅੱਜ ਦੇ ਜੋ ਬੜੇ ਬੈਰਾਗਮਈ ਦਿਹਾੜੇ ਨੇ, ਅਗਾਂਹ ਚੱਲਣੇ ਨੇ 1 ਜੂਨ ਤੋਂ 6 ਜੂਨ ਤੱਕ। ਅੱਜ 1 ਜੂਨ ਦਾ ਹੈ, ਸੰਖੇਪ ਰੂਪ ਦੇ ਵਿੱਚ ਮੈਂ ਇਤਿਹਾਸ ਆਪ ਸੰਗਤ ਨਾਲ ਸਾਂਝਾ ਕਰਦਾ ਕੇਵਲ 3-4 ਮਿੰਟ ਦੇ ਵਿੱਚ ਹੀ। ਜੋ ਅਕਾਲ ਤਖਤ ਸਾਹਿਬ ਮਹਾਰਾਜ ਉਸ ਪਵਿੱਤਰ ਅਸਥਾਨ ਨੂੰ ਘੇਰਾਬੰਦੀ ਹੋਈ ਹੈ, ਸਾਧ ਸੰਗਤ, ਇਹ ਘੇਰਾਬੰਦੀ ਅੱਜ ਦੀ ਨਹੀਂ, ਇਹਦੀ ਵਿਉਂਤਬੰਦੀ ਇਤਿਹਾਸਕਾਰ ਲਿਖਦੇ ਨੇ ਕਿ ਕਈ ਮਹੀਨੇ ਪਹਿਲਾਂ ਸ਼ੁਰੂ ਹੋ ਗਈ ਸੀ, ਤਕਰੀਬਨ ਜਨਵਰੀ ਤੇ ਫਰਵਰੀ ਦੇ ਵਿੱਚ। ਜਨਵਰੀ ਫਰਵਰੀ ਦੇ ਕਰੀਬ ਛੁੱਟੀਆਂ ਤੇ ਗਏ ਜਨਰਲ ਵੈਦਿਆਂ ਨੂੰ ਉਹਨੂੰ ਬੁਲਾਇਆ ਗਿਆ, ਉਹਨੂੰ ਵਾਪਸ ਨੌਕਰੀ ਤੇ ਸੱਦਿਆ ਗਿਆ ਵੀ ਭਾਈ ਵਿਉਂਤਬੰਦੀ ਕਰਨੀ ਹੈ। ਖੈਰ ਉਹ ਵਿਉਂਤਬੰਦੀ ਕੀਤੀ ਗਈ। ਆਪਾਂ ਇਸ ਤੋਂ ਵੀ ਥੋੜੇ ਪਿਛੋਕੜ ਦੀ ਗੱਲ ਕਰ ਲਈਏ। ਕੱਲ੍ਹ ਨੂੰ ਦੀਵਾਨ ਨੇ, ਆਪਾਂ ਕੱਲ੍ਹ ਵਿਸਥਾਰ ਸਹਿਤ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਅੱਜ ਨਹੀਂ ਅਕਾਲ ਤਖਤ ਸਾਹਿਬ ਨੂੰ ਘੇਰਾ ਪਿਆ। ਇਤਿਹਾਸ ਨੂੰ ਜਦੋਂ ਤੁਸੀਂ ਪੜ੍ਹੋਗੇ ਨਾ, ਤਕਰੀਬਨ 7-8 ਵਾਰ ਜਿਹੜਾ ਦਰਬਾਰ ਸਾਹਿਬ ਦਾ ਸਰੋਵਰ ਹੈ ਨਾ, ਉਹਨੂੰ ਪੂਰਿਆ ਗਿਆ ਤੇ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ। ਪਰ ਸਿੱਖ ਜਿਹੜੇ ਸਨ ਉਹ ਆਪਣਾ ਬਦਲਾ ਲੈਂਦੇ ਸਨ, ਅਕਾਲ ਤਖਤ ਸਾਹਿਬ ਫਿਰ ਉਵੇਂ ਉਸਾਰ ਦਿੰਦੇ ਸਨ। ਸਰੋਵਰ ਉਹ ਪੂਰ ਜਾਂਦੇ ਸਨ, ਸਿੱਖ ਫਿਰ ਉਹਨਾਂ ਚੋਂ ਮਿੱਟੀ ਕੱਢ ਕੇ ਫਿਰ ਸਰੋਵਰ ਬਣਾ ਲੈਂਦੇ ਸਨ। ਇਹ ਘੱਲੂਘਾਰਾ ਤੀਜਾ ਹੋਇਆ, ਇਸ ਤੋਂ ਪਹਿਲਾਂ ਦੋ ਘੱਲੂਘਾਰੇ ਹੋਰ ਹੋ ਚੁੱਕੇ ਨੇ, ਜਿਹਦੇ ਵਿੱਚ ਬੇਅੰਤ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਪਰਮਾਤਮਾ ਦੇ ਘਰ ਵਿੱਚ ਵਾਸ ਕੀਤੀਆਂ ਨੇ। 1746 ਈਸਵੀ ਨੂੰ ਹੋਇਆ, 1762 ਈਸਵੀ ਨੂੰ ਹੋਇਆ, ਦੋ ਘੱਲੂਘਾਰੇ ਹੋਏ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਸ਼ਹੀਦ ਹੋਈਆਂ। ਹੁਣ ਕਾਰਨ ਇਹ ਹੈ, ਸਮਝਣ ਦੀ ਕੋਸ਼ਿਸ਼ ਆਪਾਂ ਇਹ ਕਰਨੀ ਹੈ ਵੀ ਇਹ ਘੱਲੂਘਾਰੇ ਸਿੱਖ ਕੌਮ ਨਾਲ ਹੀ ਕਿਉਂ ਵਾਪਰਦੇ ਆ? ਦਰਬਾਰ ਸਾਹਿਬ ਜਾਂ ਸਾਡੇ ਅਕਾਲ ਤਖਤ ਸਾਹਿਬ ਜਾਂ ਸਿੱਖਾਂ ਦੇ ਗੁਰੂ ਘਰਾਂ ਨੂੰ ਹੀ ਕਿਉਂ ਘੇਰਿਆ ਜਾਂਦਾ? ਉਹਦਾ ਕਾਰਨ ਕੀ ਹੈ? ਜਦੋਂ ਕਾਰਨ ਨੂੰ ਤੁਸੀਂ ਸਮਝੋਗੇ, ਤੁਹਾਨੂੰ ਸਿੱਖ ਇਤਿਹਾਸ ਜੋ ਪਿੱਛੇ ਹੈ ਨਾ, ਤੁਹਾਡੇ ਜ਼ਿਹਨ ਦੇ ਵਿੱਚ ਹੈ, ਬਸ ਥੋੜ੍ਹਾ ਜਿਹਾ ਚੇਤਾ ਕਰਨ ਦੀ ਲੋੜ ਹੈ। ਅਨੰਦਪੁਰ ਸਾਹਿਬ ਨੂੰ ਕਿਉਂ ਘੇਰਾ ਪਿਆ? ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ ਕਿਉਂ ਸ਼ਹੀਦ ਹੋਣਾ ਪਿਆ? ਉਹਨਾਂ ਨੂੰ ਸ਼ਹੀਦੀ ਕਿਉਂ ਦਿੱਤੀ? ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਕਿਉਂ ਹੋਈ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ 6-7 ਮਹੀਨੇ ਰਹਿੰਦੇ ਨੇ, ਉਸ ਕਿਲ੍ਹੇ ਨੂੰ ਘੇਰਾ ਪੈਂਦਾ ਹੈ, ਫਿਰ ਚਮਕੌਰ ਦੀ ਗੜ੍ਹੀ ਨੂੰ ਘੇਰਾ ਪੈਂਦਾ ਹੈ, ਫਿਰ ਸਰਹੰਦ ਦੀਆਂ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਚਿਣਵਾਇਆ ਜਾਂਦਾ ਹੈ।
ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਜਿਹੜਾ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਕਿਉਂ ਹੁੰਦੀ ਹੈ, ਕਾਰਨ ਕੀ ਹੈ? ਇੱਕੋ ਇੱਕ ਕਾਰਨ ਹੈ ਕਿ ਜਿਹੜਾ ਹਨੇਰਾ ਹੈ ਨਾ ਸਾਧ ਸੰਗਤ, ਉਹ ਚਾਨਣ ਤੋਂ ਡਰਦਾ ਹੈ ਹਮੇਸ਼ਾ, ਕਿਉਂਕਿ ਉਹਨੂੰ ਪਤਾ ਹੈ ਵੀ ਜਦੋਂ ਚਾਨਣ ਦੀ ਇੱਕ ਕਿਰਨ ਵੀ ਪਈ ਤਾਂ ਹਨੇਰੇ ਨੂੰ ਉਹਨੇ ਤਬਾਹ ਕਰਕੇ ਰੱਖ ਦੇਣਾ। ਹਾਲਾਂਕਿ ਚਾਨਣ ਹਨੇਰੇ ਨੂੰ ਕਹਿੰਦਾ ਕੁਝ ਨਹੀਂ, ਉਹ ਤਾਂ ਸਿਰਫ ਆਪਣੀ ਲੋ ਕਰਦਾ, ਆਪਣੀ ਰੋਸ਼ਨੀ ਵਿੱਚ ਆਉਂਦਾ, ਆਪਣੇ ਚਾਨਣ ਵਿੱਚ ਆਉਂਦਾ, ਹਨੇਰਾ ਆਪਣੇ ਆਪ ਹੀ ਗਾਇਬ ਹੋ ਜਾਂਦਾ। ਸਿੱਖ ਧਰਮ ਔਰ ਗੁਰਬਾਣੀ ਦੇ ਸਿਧਾਂਤ ਬੜੇ ਪਵਿੱਤਰ ਤੇ ਬੜੇ ਉਚੇਰੇ ਨੇ। ਜਦੋਂ ਬਾਬਾ ਅਜੀਤ ਸਿੰਘ ਔਰ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਹੁੰਦੀ ਹੈ ਨਾ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਗੱਲ ਇੱਥੇ ਬੜੀ ਪਿਆਰੀ ਕਹਿੰਦੇ ਨੇ। ਉਹ ਕਹਿੰਦੇ, ਪ੍ਰਮਾਤਮਾ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਇਹ ਬੱਚੇ ਤੇਰੇ ਸੀ ਤੇ ਤੈਨੂੰ ਸੌਂਪਦੇ ਮੇਰਾ ਕੀ ਲੱਗਾ ਇਹਦੇ ਵਿੱਚ? ਕੁਝ ਵੀ ਨਹੀਂ ਲੱਗਾ। ਇਹ ਜੋ ਮੈਂ ਕੀਤਾ ਹੈ ਨਾ, ਉਹਦਾ ਇੱਕੋ ਹੀ ਇੱਕ ਕਾਰਨ ਹੈ, ਹਮ ਲੈ ਜਾਨੋ ਪੰਥ ਉਚੇਰਾ। ਮੈਂ ਚਾਹੁੰਦਾ ਵੀ ਮੇਰਾ ਆਉਣ ਵਾਲਾ ਜਿਹੜਾ ਪੰਥ ਹੈ, ਮੇਰਾ ਖਾਲਸਾ ਪੰਥ ਹੈ ਨਾ, ਬੜਾ ਉੱਚਾ ਹੋਵੇ, ਇਹ ਬੁਲੰਦੀਆਂ ਨੂੰ ਛੂਵੇ ਸੰਸਾਰ ਦੇ ਅੰਦਰ। ਜਿਹੜਾ ਅਸਲ ਧਰਮ ਹੈ ਨਾ, ਉਹਨੂੰ ਇਹ ਰੌਸ਼ਨ ਕਰੇ ਆਪਣੇ ਜੀਵਨ ਰਾਹੀਂ, ਆਪਣੀ ਆਰਜਾਂ ਰਾਹੀਂ, ਆਪਣੀ ਜ਼ਿੰਦਗੀ ਰਾਹੀਂ ਲੋਕਾਂ ਨੂੰ ਦੱਸੇ ਵੀ ਸਿੱਖ ਅਜਿਹੇ ਹੁੰਦੇ ਨੇ, ਭੁੱਖੇ ਨੂੰ ਪ੍ਰਸ਼ਾਦਾ ਛਕਾਉਂਦੇ ਨੇ, ਮਜ਼ਲੂਮਾਂ ਦੀਨ ਦੁਨੀਆ ਦੀ ਰੱਖਿਆ ਕਰਨ ਵਾਲੇ ਸਿੱਖ ਨੇ, ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਕਿਉਂਕਿ ਜਦੋਂ ਸਿੰਘ ਲੱਗ ਗਿਆ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਕੋਈ ਕਾਲਾ ਨਹੀਂ, ਕੋਈ ਗੋਰਾ ਨਹੀਂ, ਕੋਈ ਨਸਲ ਨਹੀਂ। ਸਿੱਖ ਇੱਕ ਬਰਾਬਰ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਦੇਖਦਾ ਹੈ। ਕੱਲ ਵੀ ਹੁਕਮ ਆਏ ਸਨ, ਜਹਾਂ ਜਹਾਂ ਪੇਖੋ ਤਹਾਂ ਹਜ਼ੂਰ, ਦੂਰ ਕਤਹੂ ਨਾ ਜਾਈ। ਸਾਂਝ ਪਈ ਸੀ ਬ੍ਰਹਮ ਦ੍ਰਿਸ਼ਟੀ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ, ਸਮ ਦ੍ਰਿਸ਼ਟੀ, ਬਰਾਬਰਤਾ ਵਾਲੀ ਦ੍ਰਿਸ਼ਟੀ, ਜਦੋਂ ਅਸੀਂ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਦੇਖਦੇ ਹਾਂ। ਬਚਨ ਗੁਰਬਾਣੀ ਦੇ ਵਿੱਚੋਂ ਆਪਾਂ ਸਾਂਝੇ ਕੀਤੇ ਸਨ, ਪਵਨ ਗੁਰੂ, ਗੁਰੂ ਨੂੰ ਹਵਾ ਕਿਉਂ ਆਖਿਆ ਜਾਂਦਾ ਵੀ ਹੈ ਗੁਰੂ ਤੂੰ ਪਵਨ ਵਰਗਾ ਹੈ, ਤੂੰ ਹਵਾ ਵਰਗਾ ਕਿਉਂ? ਕਿਉਂਕਿ ਜਦੋਂ ਹਵਾ ਲੱਗਦੀ ਹੈ ਨਾ, ਸਾਰਿਆਂ ਦੇ ਸੀਨਿਆਂ ਵਿੱਚ ਇੱਕੋ ਜਿਹੀ ਲੱਗਦੀ ਹੈ, ਚਾਹੇ ਅਮੀਰ ਹੈ ਚਾਹੇ ਗਰੀਬ, ਉਹ ਵਿਤਕਰਾ ਨਹੀਂ ਕਰਦੀ। ਇਹ ਬ੍ਰਹਮ ਗਿਆਨੀ ਦੀ ਇੱਕ ਦ੍ਰਿਸ਼ਟੀ ਹੁੰਦੀ ਹੈ, ਇਹ ਸਿੱਖ ਦੀ, ਗੁਰਸਿੱਖ ਨੂੰ ਇੱਕ ਦ੍ਰਿਸ਼ਟੀ ਬਖਸ਼ਿਸ਼ ਕਰ ਰਹੇ ਨੇ ਗੁਰੂ ਸਾਹਿਬ। ਇਹ ਜਿਹੜੀ ਬਰਾਬਰਤਾ ਵਾਲੀ ਦ੍ਰਿਸ਼ਟੀ ਹੈ ਨਾ, ਇਹਨਾਂ ਗੱਲਾਂ ਤੋਂ ਕਈ ਬੰਦਿਆਂ ਨੂੰ ਅਲਰਜੀ ਹੈ, ਜਿਹੜੇ ਰਾਜ ਭਾਗ ਦੇ ਮਾਲਕ ਬਣਨਾ ਚਾਹੁੰਦੇ ਨੇ, ਜਿਹੜੇ ਤਖਤਾਂ ਤਾਜਾਂ ਦੇ ਮਾਲਕ ਬਣਨਾ ਚਾਹੁੰਦੇ ਨੇ, ਇਹਨਾਂ ਗੱਲਾਂ ਤੋਂ ਹੀ ਉਹਨਾਂ ਨੂੰ ਅਲਰਜੀ ਹੈ। ਜਾਂ ਉਹ ਇੰਜ ਸਮਝਦੇ ਨੇ ਵੀ ਜੇਕਰ ਇਹ ਸਿੱਖ ਕੌਮ ਆਪਣੇ ਆਪ ਦੇ ਵਿੱਚ ਉੱਠ ਖਲੋਏ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਹਾਲਾਂਕਿ ਹਨੇਰਾ ਆਪਣੀ ਥਾਂ ਤੇ ਠੀਕ ਹੈ, ਪਰ ਚਾਨਣ ਨੇ ਤਾਂ ਚਾਨਣ ਕਰਨਾ ਹੀ ਹੈ ਨਾ। ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ ਹੈ, ਅਸੀਂ ਕਿਸੇ ਨਾਲ ਕੋਈ ਨਫ਼ਰਤ ਨਹੀਂ ਕਰਦੇ, ਅਸੀਂ ਤਾਂ ਸਾਰਿਆਂ ਨੂੰ ਪਲਾਵੇ ਦੇ ਵਿੱਚ ਲੈਂਦੇ ਹਾਂ। ਸਾਡੇ ਤਾਂ ਗੁਰੂ ਸਾਹਿਬ ਜੀ ਨੇ ਗੱਲ ਹੀ ਇਹ ਕਹੀ ਹੈ ਵੀ ਜੇਕਰ ਸੰਸਾਰ ਦੇ ਵਿੱਚ ਸਿੱਖ ਧਰਮ ਦੇ ਵਿੱਚ ਜੇ ਤੈਨੂੰ ਸਿੱਖ ਬਣਨਾ ਹੈ, ਤੂੰ ਇਸ ਰਾਹ ਦੇ ਉੱਤੇ ਤੁਰਨਾ ਤੇ ਸਭ ਤੋਂ ਪਹਿਲਾਂ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਸਭ ਤੋਂ ਪਹਿਲਾਂ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ। ਤੇ ਜਦੋਂ ਦਇਆ ਕਰਨ ਵਾਲਾ ਮਨੁੱਖ ਕਿਸੇ ਉੱਤੇ ਜ਼ੁਲਮ ਕਿੱਦਾਂ ਕਰੇਗਾ? ਦਇਆ ਕਰਨ ਵਾਲਾ ਮਨੁੱਖ ਕਿਸੇ ਨਾਲ ਮਾੜਾ ਵਿਤਕਰਾ ਕਿਵੇਂ ਕਰੇਗਾ? ਭੇਦਭਾਵ ਕਿਵੇਂ ਕਰੇਗਾ?
ਸੋ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਜੋ 1 ਜੂਨ ਘੇਰਾ ਪਿਆ ਹੈ ਅੱਜ ਦੇ ਦਿਨ 1984 ਵੇਲੇ, ਉਹ ਪਹਿਲੀ ਗੱਲ ਤਾਂ ਇਹ ਹੈ ਵੀ ਉਹਨਾਂ ਨੂੰ ਸਿੱਖ ਸਿਧਾਂਤਾਂ ਤੋਂ, ਗੁਰਬਾਣੀ ਤੋਂ, ਗੁਰ ਇਤਿਹਾਸ ਤੋਂ, ਗੁਰੂਆਂ ਤੋਂ ਇਸ ਗੱਲ ਦਾ ਖਤਰਾ ਹੈ ਜਿਵੇਂ ਹਨੇਰੇ ਨੂੰ ਚਾਨਣ ਤੋਂ ਹੁੰਦਾ। ਉਹਨਾਂ ਨੂੰ ਪਤਾ ਹੈ ਵੀ ਅਸੀਂ ਲੋਕਾਂ ਨੂੰ ਸ਼ਡਿਊਲ ਕਾਸਟਾਂ ਦੇ ਵਿੱਚ ਵੰਡ ਕੇ ਉਹਨਾਂ ਦੇ ਉੱਤੇ ਰਾਜ ਕਰ ਰਹੇ ਹਾਂ, ਪਰ ਇਹ ਖਾਲਸਾ ਪੰਥ ਕਿਹੋ ਜਿਹਾ ਅੰਮ੍ਰਿਤ ਛਕਾਉਂਦਾ ਤੇ ਕਹਿੰਦੇ ਤੁਹਾਡਾ ਜਾਤ ਵੀ ਨਸ਼ਟ, ਤੁਹਾਡੀ ਪਾਤ ਵੀ ਨਸ਼ਟ, ਕੋਈ ਜਾਤ ਪਾਤ ਗੋਤ ਕੋਈ ਹੈ ਹੀ ਨਹੀਂ। ਕਿਉਂ? ਕਿਉਂਕਿ ਅੰਮ੍ਰਿਤ ਦਾ ਜਦੋਂ ਘੁੱਟ ਪੀਤਾ ਤਾਂ ਸਾਰੇ ਬਰਾਬਰ ਦਿਸਣ ਲੱਗ ਪਏ। ਇਹ ਸਿੱਖੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪੌਲ ਹੈ। ਤੇ ਉਹਨਾਂ ਨੂੰ ਪਤਾ ਵੀ ਜੇਕਰ ਲੋਕਾਂ ਨੂੰ ਤੋੜ ਕੇ ਰੱਖਾਂਗੇ, ਜਾਤਾਂ ਪਾਤਾਂ ਦੇ ਨਾਮ ਦੇ ਉੱਤੇ ਵੰਡ ਕੇ ਰੱਖਾਂਗੇ, ਧਰਮਾਂ ਦੇ ਨਾਮ ਦੇ ਉੱਤੇ ਵੰਡ ਕੇ ਰੱਖਾਂਗੇ, ਤਾਂ ਅਸੀਂ ਰਾਜ ਕਰ ਸਕਾਂਗੇ। ਇਹੀ ਹੈ ਨਾ। ਹੁਣ ਤੁਸੀਂ ਦੇਖੋ, ਰਾਮ ਮੰਦਿਰ ਉਸਾਰਿਆ ਗਿਆ, ਚਲੋ ਉਹਨਾਂ ਦੀ ਆਪਣੀ ਸ਼ਰਧਾ ਹੈ, ਆਪਣੇ ਵੀਰ ਨੇ, ਕੋਈ ਦੋ ਰਾਏ ਨਹੀਂ, ਪਰ ਹੁਣ ਉਹਨੂੰ ਵਰਤਿਆ ਜਾ ਰਿਹਾ, ਬਣਾ ਕੇ ਵਰਤਿਆ ਜਾ ਰਿਹਾ। ਕਿਸ ਢੰਗ ਨਾਲ ਵਰਤਿਆ ਜਾ ਰਿਹਾ ਵੀ ਜੇਕਰ ਤੁਸੀਂ ਐਤਕੀਂ ਉਸ ਪਾਰਟੀ ਨੂੰ ਜਿਤਾ ਦੋਗੇ ਤੇ ਤੁਹਾਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਜਿਹੜੇ ਰਾਮ ਲੱਲਾ ਦੇ ਦਰਸ਼ਨ ਜਿਹੜੇ ਨੇ ਫ੍ਰੀ ਕਰਵਾਏ ਜਾਣਗੇ। ਇਹਦਾ ਮਤਲਬ ਰੱਬ ਨੂੰ ਦੇਖਣ ਲਈ ਵੀ ਕੋਈ ਫੀਸ ਚਾਹੀਦੀ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਏ ਹੋ, ਇਹ ਪ੍ਰਤੱਖ ਗੁਰੂ ਹੈ, ਤੁਸੀਂ ਆਏ ਹੋ, ਤੁਹਾਡਾ ਜੀ ਕਰੋ ਤੁਸੀਂ ਗੋਲਕ ਵਿੱਚ ਪੈਸਾ ਪਾਓ, ਨਹੀਂ ਕਰਦਾ ਨਾ ਪਾਓ, ਪਰ ਗੁਰੂ ਸਾਹਿਬ ਨੂੰ ਦੇਖਣ ਦੇ ਵਿੱਚ ਤੁਹਾਨੂੰ ਕੋਈ ਫੀਸ ਤਾਂ ਨਹੀਂ ਨਾ ਲੱਗੇਗੀ। ਤੇ ਉਹ ਐਲਾਨ ਕਰ ਰਹੇ ਨੇ ਸ਼ਰੇਆਮ ਵੋਟਾਂ ਦੇ ਵਿੱਚ, ਸ਼ਰੇਆਮ, ਕਿ ਜੇਕਰ ਤੁਸੀਂ ਐਤਕੀ ਇਸ ਪਾਰਟੀ ਨੂੰ ਜਿਤਾ ਦਿੰਦੇ ਹੋ, ਤੁਹਾਨੂੰ ਅਯੋਧਿਆ ਦੇ ਵਿੱਚ ਰਾਮ ਲੱਲਾ ਦੇ ਦਰਸ਼ਨ ਫ੍ਰੀ ਹੋਣਗੇ। ਇਹਦਾ ਮਤਲਬ ਪਹਿਲਾਂ ਕਾਸਟ ਹੋਏਗੀ ਕੁਝ ਨਾ ਕੁਝ। ਤੇ ਉਦੋਂ ਵੱਡੀ ਗੱਲ, ਕੋਈ ਸਪੈਸ਼ਲ ਵਰਗ ਹੀ ਉੱਥੇ ਜਾ ਸਕੇਗਾ ਨਾ, ਕੋਈ ਛੋਟੀ ਕਾਸਟ ਵਾਲਾ ਬੰਦਾ ਤਾਂ ਜਾ ਹੀ ਨਹੀਂ ਸਕਦਾ। ਜੇਕਰ ਜਾਂਦਾ ਹੁੰਦਾ ਤੇ ਰਾਸ਼ਟਰਪਤੀ ਨੂੰ ਉਹਨਾਂ ਨੇ ਸੱਦਿਆ ਹੀ ਨਹੀਂ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜੋ ਸਿੱਖੀ ਸਿਧਾਂਤ ਨੇ ਨਾ ਬੜੇ ਨਿਆਰੇ, ਤੇ ਗਰੀਬ ਜਿਹੜੇ ਲੋਕ ਨੇ, ਦੀਨ ਲੋਕ ਨੇ, ਉਹਨਾਂ ਦੇ ਹੱਕ ਵਿੱਚ ਭੁਗਤਦੇ ਨੇ। ਤੇ ਜਿਹੜੇ ਤਾਨਾਸ਼ਾਹ ਲੋਕ ਨੇ, ਰਾਜ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਇਹ ਗੱਲ ਪਚਦੀ ਨਹੀਂ। ਤੇ ਜਿਹੜੀ ਗੱਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਹੀ ਸੀ, ਉਹ ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਵਿੱਚ ਜਿਹੜੀਆਂ 18 ਮੰਗਾਂ ਰੱਖੀਆਂ, ਉਹ ਮੰਗਾਂ ਬੜੀਆਂ ਪਿਆਰੀਆਂ ਸਨ ਤੇ ਲੋਕਾਂ ਦੇ ਹਿੱਤਾਂ ਵਿੱਚ ਸਨ। ਉਹਨਾਂ ਵਿੱਚ ਨਸ਼ੇ ਦੀ ਗੱਲ ਸੀ ਵੀ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਹੋਣਾ ਚਾਹੀਦਾ, ਠੇਕੇ ਬੰਦ ਕੀਤੇ ਜਾਣ, ਸਾਰਾ ਕੁਝ। ਉਹਨਾਂ ਨੂੰ ਇੰਜ ਲੱਗਾ ਵੀ ਜੇਕਰ ਨਸ਼ਾ ਬੰਦ ਹੋ ਜਾਏਗਾ ਤੇ ਲੋਕ ਨਸ਼ਾ ਖਰੀਦਣਗੇ ਕਿਵੇਂ? ਜੇਕਰ ਅਨਪੜ੍ਹਤਾ ਚਲੀ ਗਈ, ਲੋਕ ਪੜ੍ਹ ਲਿਖ ਗਏ, ਤੇ ਇਹਨਾਂ ਨੇ ਤਾਂ ਗੱਲ ਸਾਡੀ ਸਮਝਣੀ ਨਹੀਂ। ਅੱਜ ਤੱਕ ਤੁਸੀਂ ਦੇਖਣਾ, ਕੇਰਲਾ ਦੇ ਲੋਕ ਸਭ ਤੋਂ ਵੱਧ ਪੜ੍ਹੇ ਲਿਖੇ ਨੇ ਤੇ ਉੱਥੇ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕ ਇਹੋ ਜਿਹੇ ਨੇ, ਪੜ੍ਹੇ ਲਿਖੇ ਲੋਕ ਨੇ, ਬਿਜ਼ਨਸ ਨੇ ਉਹਨਾਂ ਦੇ, ਦੇਸ਼ਾਂ 'ਚ ਨਹੀਂ ਵਿਦੇਸ਼ਾਂ 'ਚ ਵੀ, ਜਿਸ ਮਰਜ਼ੀ ਕੰਟਰੀ ਦੇ ਵਿੱਚ ਚਲੇ ਜਾਓ, ਤੁਹਾਨੂੰ ਕੇਰਲਾ ਦੇ ਲੋਕ ਮਿਲਣਗੇ। ਖੈਰ, ਮੈਂ ਆਪਣੇ ਵਿਸ਼ੇ ਵੱਲ ਵਾਪਸ ਆਵਾਂ। 1 ਜੂਨ ਨੂੰ ਘੇਰਾਬੰਦੀ ਹੋਈ। ਇਹ ਘੇਰਾਬੰਦੀ ਇਤਿਹਾਸ ਵਿੱਚ ਕਈ ਵਾਰੀ ਹੋ ਚੁੱਕੀ ਹੈ ਤੇ 1 ਜੂਨ ਨੂੰ ਵੀ ਹੋਈ। ਤੇ ਘੇਰਾਬੰਦੀ ਦਾ ਜਿਹੜਾ ਸਮੁੱਚਾ ਵਰਤਾਂਤ ਹੈ ਨਾ, ਇਹਨਾਂ ਨੇ ਪਹਿਲਾਂ ਹੀ 4-5 ਮਹੀਨੇ ਤੋਂ ਹੀ ਉਲੀਕਿਆ। ਦਰਬਾਰ ਸਾਹਿਬ ਦੇ ਜਿਹੜੇ ਨਕਲੀ, ਆਪਾਂ ਕਹਿ ਲਈਏ ਵੀ ਇੱਕ ਨਕਲੀ ਨਾ ਇੱਕ ਚਿੱਤਰ ਤਿਆਰ ਕਰਕੇ ਪੈਮਾਨਾ ਜਾਂ ਕਹਿ ਲਈਏ, ਮੈਨੂੰ ਲਫ਼ਜ਼ ਨਹੀਂ ਹੁਣ ਔੜਦਾ ਪਿਆ ਉਹ ਸਾਧ ਸੰਗਤ, ਵੀ ਗੁਰੂ ਦਰਬਾਰ ਸਾਹਿਬ ਦੀ ਨਕਲੀ ਇੱਕ ਬਣਾ ਕੇ ਨਾ ਤੇ ਉਹਦੇ ਤੇ ਪੂਰੀ ਵਿਉਂਤਬੰਦੀ ਬਣਾਈ ਗਈ ਵੀ ਕਿਵੇਂ ਇੱਥੇ ਹਮਲਾ ਕਰਨਾ ਹੈ, ਕਿੱਦਾਂ ਕਰਨੀ ਹੈ। ਤੇ ਉਸ ਢੰਗ ਨਾਲ ਹੀ ਫਿਰ 1 ਤਰੀਕ ਨੂੰ ਜਿਹੜੀ ਘੇਰਾਬੰਦੀ ਕੀਤੀ ਗਈ ਤੇ ਉਹਨਾਂ ਦੇ ਜਰਨੈਲ ਨੇ, ਫੌਜ ਦੇ ਜਰਨੈਲ ਨੇ ਇੱਕ ਗੱਲ ਆਖੀ ਵੀ ਆਪਾਂ ਹੁਣ ਦੇਖਣਾ ਇਹ ਹੈ ਵੀ ਘੇਰਾਬੰਦੀ ਹੋ ਗਈ ਹੈ, ਆਲੇ ਦੁਆਲੇ ਦੇ ਜਿੰਨੇ ਜਿੱਥੇ ਉਹਨਾਂ ਨੂੰ ਰਹਿਣ ਨੂੰ ਚਾਹੀਦੇ ਸੀ ਉਹਨਾਂ ਨੇ ਉਹ ਕਮਰੇ ਉਹ ਖਾਲੀ ਕਰਵਾਏ ਤੇ ਉੱਥੇ ਆਪਣੀਆਂ ਮਸ਼ੀਨ ਗੰਨਾਂ ਤਾਣੀਆਂ। ਤੇ ਉਹਨਾਂ ਨੇ ਇੱਕ ਗੱਲ ਪਰਖਣੀ ਚਾਹੀ ਵੀ ਆਪਾਂ ਦੇਖਣਾ ਅੰਦਰ ਅਸਲਾ ਕਿੰਨਾ ਕੁ ਹੈ, ਤੇ ਅਸਲਾ ਤਾਂਹੀਓ ਦੇਖਿਆ ਜਾ ਸਕਦਾ ਸੀਗਾ ਜੇਕਰ ਇੱਧਰ ਨੂੰ ਕਿਤੇ ਅਸਲੇ ਦੀ ਬਾਰਿਸ਼ ਹੁੰਦੀ। ਉਹਨਾਂ ਨੇ ਆਪਣੀਆਂ ਸਟੇਨ ਗੰਨਾਂ ਜਿਹੜੀਆਂ ਬੇੜੀਆਂ ਤੇ ਦਰਬਾਰ ਸਾਹਿਬ ਦੇ ਅੰਦਰ ਇਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਸਰਾਂ, ਲੰਗਰ ਹਾਲ, ਤੇਜਾ ਸਿੰਘ ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ, ਅਜਿਹੀਆਂ ਸਾਰੀਆਂ ਥਾਵਾਂ ਦੇ ਉੱਤੇ ਉਹਨਾਂ ਨੇ ਫਾਇਰਿੰਗ ਕੀਤੀ ਤਕਰੀਬਨ 12 ਵਜੇ। ਅੱਜ ਜੋ ਦਿਨ ਦੇ 12 ਵਜੇ ਸਨ, 12 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਲਗਾਤਾਰ ਫਾਇਰਿੰਗ ਹੋਈ, ਲਗਾਤਾਰ ਗੋਲੀਆਂ ਚੱਲੀਆਂ। ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਹਨਾਂ ਦੇ ਹੁਕਮ ਨੂੰ ਸਾਰਿਆਂ ਨੇ ਮੰਨਣਾ ਸੀ। ਸਿੰਘਾਂ ਨੇ ਪੁੱਛਿਆ ਵੀ ਕੀ ਕੀਤਾ ਜਾਏ, ਉਹ ਕਹਿੰਦੇ ਹਜੇ ਕੁਝ ਨਹੀਂ ਕਰਨਾ, ਜਦੋਂ ਫੌਜ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਊਗੀ ਆਪਾਂ ਉਦੋਂ ਗੋਲੀਆਂ ਚਲਾਵਾਂਗੇ। ਖੈਰ ਫੌਜ ਨੇ ਪਰਖ ਕੀਤੀ, 8 ਘੰਟੇ ਲਗਾਤਾਰ ਫਾਇਰਿੰਗ ਹੋਣੀ ਕੋਈ ਮਾੜੀ ਮੋਟੀ ਗੱਲ ਨਹੀਂ, ਇੱਥੇ 10-12 ਗੋਲੀਆਂ ਚੱਲ ਜਾਣ ਲੋਕਾਂ ਦੇ ਵਿੱਚ ਮਾਹੌਲ ਸਹਿਮ ਦਾ ਬਣ ਜਾਂਦਾ। ਤੇ ਲਗਾਤਾਰ 8 ਘੰਟੇ ਸਟੇਨ ਗੰਨਾਂ ਦੇ ਨਾਲ ਗੋਲੀਆਂ ਚੱਲਣੀਆਂ ਬੜੀ ਵੱਡੀ ਗੱਲ ਸੀ। ਉਹਨਾਂ 8 ਘੰਟਿਆਂ ਵਿੱਚ ਜਿਹੜੀ ਫਾਇਰਿੰਗ ਹੋਈ, 11 ਲੋਕ ਸਿੱਖ ਸੰਗਤਾਂ ਸ਼ਹੀਦ ਹੋਈਆਂ ਤੇ ਸਭ ਤੋਂ ਪਹਿਲੇ ਸ਼ਹੀਦ ਜਿਹੜੇ ਸਨ ਉਹ ਮਹਿੰਗਾ ਸਿੰਘ ਜੀ ਬੱਬਰ ਸਨ, ਜਿਹੜੇ ਅਖੰਡ ਕੀਰਤਨ ਜਥੇ ਦੇ ਨਾਲ ਸੰਬੰਧ ਰੱਖਦੇ ਸਨ। ਸਭ ਤੋਂ ਪਹਿਲੇ ਸ਼ਹੀਦ 1 ਜੂਨ ਦੇ 1984 ਦੇ ਉਹ ਨੇ ਤੇ 10 ਸਿੱਖ ਸੰਗਤਾਂ ਹੋਰ ਸ਼ਹੀਦ ਹੋਈਆਂ ਤੇ ਤਕਰੀਬਨ 25-26 ਦੇ ਕਰੀਬ ਗੰਭੀਰ ਜ਼ਖਮੀ ਹੋਏ ਤੇ ਗੋਲੀਆਂ ਚੱਲੀਆਂ। ਤੇ ਸੰਤ ਜਰਨੈਲ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਹੋਰ ਜਿਹੜੇ ਗੁਰੂ ਕੇ ਪਿਆਰੇ ਉਹਨਾਂ ਦੇ ਨਾਲ ਸਨ, ਉਹਨਾਂ ਨੇ ਪੁੱਛਿਆ ਵੀ ਕੀ ਕੀਤਾ ਜਾਏ। ਉਹ ਕਹਿੰਦੇ ਹਜੇ ਫਾਇਰਿੰਗ ਨਹੀਂ ਕੀਤੀ, ਅੱਜ ਨਹੀਂ ਫਾਇਰਿੰਗ ਕਰਨੀ, ਜਦੋਂ ਇਹ ਅੰਦਰ ਦਾਖਲ ਹੋਣਗੇ ਉਦੋਂ ਫਾਇਰਿੰਗ ਕਰਾਂਗੇ। ਖੈਰ 8 ਵਜੇ ਤੱਕ ਗੋਲੀਆਂ ਚੱਲੀਆਂ। ਸਾਧ ਸੰਗਤ, ਅੱਜ ਦਾ ਦਿਨ ਇੱਥੇ ਸਮਾਪਤ ਹੋਇਆ ਤੇ ਜੋ 11 ਲੋਕ ਪ੍ਰਮਾਤਮਾ ਦੇ ਘਰ ਵਿੱਚ ਵਾਸ ਕਰ ਗਏ ਸਨ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਪਈਆਂ ਹੋਈਆਂ ਨੇ, ਬੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਕਤਲੋ ਗਾਰਤ ਜਿਹੜੀ ਹੈ ਮਚਣ ਵਾਲੀ ਹੈ। ਤਕਰੀਬਨ 10 ਲੱਖ ਦਾ ਘੇਰਾ ਅੰਦਾਜ਼ਨ ਲਾਇਆ ਜਾਂਦਾ ਵੀ 10 ਲੱਖ ਫੌਜ ਦਾ ਘੇਰਾ ਪੂਰੇ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਘੇਰ ਕੇ ਬੈਠਾ। ਕਈ ਵਾਰੀ ਮਨ ਦੇ ਅੰਦਰ ਸ਼ੰਕੇ ਆਉਂਦੇ ਨੇ ਤੇ ਅਣਜਾਣ ਲੋਕ ਕਹਿ ਵੀ ਦਿੰਦੇ ਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਵਿਖੇ ਰੁਕਣਾ ਨਹੀਂ ਚਾਹੀਦਾ, ਹਮਲਾ ਤਾਂ ਹੀ ਉਹਨਾਂ ਦੇ ਕਰਕੇ ਇੱਥੇ ਹੋਇਆ। ਪਰ ਭੋਲੇ ਲੋਕ ਕੀ ਜਾਣਨ ਵੀ ਜੇਕਰ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾਰਨਾ ਸੀ ਤੇ ਬਾਕੀ ਦੇ ਜਿਹੜੇ 83 84 ਗੁਰੂ ਘਰ ਸਨ ਉਹਨਾਂ ਦੇ ਉੱਤੇ ਹਮਲੇ ਵੀ ਹੋਏ ਸੀ।
ਉਹਨਾਂ ਦਾ ਮਕਸਦ ਹੀ ਇਹ ਸੀ, ਜਿਵੇਂ ਅਬਦਾਲੀ ਦਾ ਮਕਸਦ ਸੀ ਅਕਾਲ ਤਖਤ ਸਾਹਿਬ ਨੂੰ ਢਾਉਣਾ, ਸਰੋਵਰ ਪੂਰਨੇ, ਉਹਨਾਂ ਦਾ ਮਕਸਦ ਹੀ ਗੁਰੂ ਘਰ ਨੂੰ ਢਾਉਣਾ ਸੀ। ਉਹ ਕਹਿੰਦੇ ਇਹਨਾਂ ਦਾ ਸ਼ਹਿਰ ਹੀ ਖਤਮ ਕਰ ਦਿਓ, ਇਹਨਾਂ ਦਾ ਦਿਲ ਹੀ ਖਤਮ ਕਰ ਦਿਓ, ਇਹ ਆਪੇ ਖਤਮ ਹੋ ਜਾਣ। ਖੈਰ, ਗੁਰੂ ਕਾ ਖਾਲਸਾ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ। ਇਹ ਤਾਂ ਅਮੀਰ ਮੰਨੂ ਵੇਲੇ ਵੀ ਬੜਾ ਸੋਚਦੇ ਸੀ। ਤੇ ਉੱਥੇ ਇੱਕ ਦੋਹਰਾ ਜਿਹੜਾ ਬੀਬੀਆਂ ਨੇ ਪ੍ਰਚਲਿਤ ਕੀਤਾ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਮੰਨੂ ਨੂੰ ਆਖਿਆ ਵੀ ਜਿਵੇਂ ਜਿਵੇਂ ਤੂੰ ਸਾਨੂੰ ਵੱਢਦਾ ਜਾਏਗਾ, ਫਿਕਰ ਨਾ ਕਰ, ਅਸੀਂ ਉਦੋਂ ਦੂਣੇ ਹੋ ਕੇ ਨਿਤਰਾਂਗੇ ਸੰਸਾਰ ਦੇ ਵਿੱਚ। ਸਾਡਾ ਜਨਮ ਜਿਹੜਾ ਉਹ ਖੰਡੇ ਦੀ ਧਾਰ ਵਿੱਚੋਂ ਹੈ, ਉਹ ਸੰਸਾਰੀ ਜਨਮ ਥੋੜ੍ਹਾ ਹੈ। ਇੱਕ ਪੀੜ੍ਹੀ ਖਤਮ ਕਰ ਦੋਗੇ, ਕੀ ਹੋ ਜਾਊਗਾ? ਗੁਰੂ ਸਾਹਿਬ ਜੀ ਨੇ ਇਸੇ ਕਰਕੇ ਤਾਂ ਜਦੋਂ ਤੁਸੀਂ ਗੁਰਤਾ ਗੱਦੀ ਦੇ ਬਾਰੇ ਵੀ ਸੁਣੋਗੇ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਰੇ ਵੀ ਸੁਣੋਗੇ ਨਾ ਸਾਧ ਸੰਗਤ, ਗੁਰੂ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦੇ ਨੂੰ ਗੱਦੀ ਨਹੀਂ ਦਿੱਤੀ, ਆਪਣੇ ਪੁੱਤਰਾਂ ਨੂੰ ਗੱਦੀ ਕਿਉਂ ਨਹੀਂ ਦਿੱਤੀ? ਉਹਦਾ ਕਾਰਨ ਇੱਕੋ ਹੀ ਕਰਿਆ, ਕਿਉਂਕਿ ਜਿਹੜਾ ਗੁਰੂ ਸਿੱਖ ਦਾ ਜਿਹੜਾ ਸੰਬੰਧ ਹੈ ਨਾ, ਉਹ ਸ਼ਬਦ ਦੇ ਨਾਲ ਹੈ। ਜਿਹੜਾ ਸ਼ਬਦ ਦੀ ਕਮਾਈ ਕਰੇਗਾ, ਉਹੀ ਅਗਾਂਹ ਗੱਦੀ ਤੇ ਬੈਠ ਸਕੇਗਾ। ਲਖਮੀ ਚੰਦ ਤੇ ਸ੍ਰੀ ਚੰਦ ਨੂੰ ਗੱਦੀ ਨਹੀਂ ਮਿਲੀ, ਪਰ ਬਾਬਾ ਲਹਿਣਾ ਗੁਰੂ ਸਾਹਿਬ ਦੀ ਸੇਵਾ ਵਿੱਚ 7 ਸਾਲ ਰਿਹਾ। 7 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨਿਆ। 7 ਸਾਲ ਬਾਅਦ ਉਹਨਾਂ ਨੂੰ 1539 ਵਿੱਚ ਗੱਦੀ ਦਿੱਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਸ਼੍ਰੀ ਚੰਦ ਤੇ ਲਖਮੀ ਦਾਸ ਜੀ ਉਹਨਾਂ ਨੇ ਕਿਹਾ ਕਿ ਸਾਨੂੰ ਗੱਦੀ ਕਿਉਂ ਨਹੀਂ ਮਿਲੀ? ਲੜੇ ਗੁਰੂ ਸਾਹਿਬ ਜੀ ਦੇ ਨਾਲ। ਉਹ ਕਹਿੰਦੇ ਇਹ ਗੱਦੀ ਜਿਹੜੀ ਇਹ ਥੋੜ੍ਹਾ ਵੀ ਪਿਓ ਦੇ ਕੋਲ ਤੇ ਪੁੱਤਰ ਕੋਲ ਚਲੇ ਜਾਏਗੀ। ਇੱਕ ਰਾਜਾ ਗੱਦੀ ਤੇ ਬੈਠਾ, ਗਾਂਹ ਉਹਦਾ ਪੁੱਤਰ ਗੱਦੀ ਤੇ ਬੈਠੇਗਾ। ਇਹ ਤਾਂ ਗੁਰਿਆਈ ਦੀ ਗੱਦੀ ਹੈ, ਇਹ ਤਾਂ ਗੁਰੂ ਦੀ ਗੱਦੀ ਹੈ। ਜਿਹੜਾ ਸੇਵਕ ਘਾਲਣਾ ਘਾਲੇਗਾ, ਜਿਹੜਾ ਖਰਾ ਉਤਰੇਗਾ, ਉਹ ਲੈ ਜਾਏਗਾ। ਇਸੇ ਕਰਕੇ ਅੱਜ ਜੇਕਰ ਇਹ ਸੋਚਣ ਵੀ ਇੱਕ ਪੀੜ੍ਹੀ ਨੂੰ ਮਾਰ ਲਾਂਗੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੋਸ਼ਨੀ ਦਾ ਜੁਗੋ ਜੁਗ ਅਟੱਲ ਹੈ ਨਾ, ਜਿਹੜਾ ਵੀ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹੇਗਾ, ਉਹ ਅੰਮ੍ਰਿਤਧਾਰੀ ਹੋਏਗਾ, ਉਹ ਕੇਸਾਂਧਾਰੀ ਹੋਏਗਾ, ਉਹਦਾ ਸਰੂਪ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਬਣਦਾ ਜਾਏਗਾ, ਸਿੱਖ ਆਪੇ ਪੈਦਾ ਹੁੰਦੇ ਜਾਣਗੇ। ਖੈਰ, ਵਿਚਾਰਾਂ ਬਹੁਤ ਨੇ, ਆਪਾਂ ਇੱਥੇ ਸੰਕੋਚਦੇ ਹਾਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਅਗਾਂਹ ਵਾਲੇ ਦਿਹਾੜੇ ਦੇ ਵਿਚਾਰ ਆਪਾਂ ਅੱਗੇ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਬੜੇ ਅਦਬ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।